ਵੀਡੀਓ ਦੇਖਣ ਵਾਲੇ ਸਾਰੇ ਭੈਣ ਭਰਾ, ਦੋਸਤਾਂ, ਮਿੱਤਰਾਂ ਨੂੰ ਸਲਾਮ, ਨਮਸਤੇ, ਸਤਿ ਸ੍ਰੀ ਅਕਾਲ। ਸੋ ਦੋਸਤੋ, ਅਪ੍ਰੈਲ ਦਾ ਮਹੀਨਾ ਫਿਨਿਸ਼ ਹੋ ਰਿਹਾ ਤੇ ਯੂਰਪ ਦੇ ਵਿੱਚ ਗਰਮੀਆਂ ਦਾ ਸੀਜ਼ਨ ਸ਼ੁਰੂ ਹੋਣ ਹੈ। ਸੋ ਗਰਮੀਆਂ ਦਾ ਸੀਜ਼ਨ ਜਦੋਂ ਸ਼ੁਰੂ ਹੁੰਦਾ, ਫਿਰ ਲੋਕੀ ਜਾਂਦੇ ਆ ਘੁੰਮਣ ਫਿਰਨ ਇੱਥੇ, ਕਿਉਂਕਿ ਗਰਮੀਆਂ ਦਾ ਸੀਜ਼ਨ ਬਹੁਤ ਵਧੀਆ ਹੁੰਦਾ ਇੱਥੇ, ਨਾਈਸ ਹੁੰਦਾ, ਇੰਜੋਏ ਕਰਦੇ ਆ ਲੋਕ। ਸੋ ਅਸੀਂ ਵੀ ਕਰਤੀ ਹੈ ਗਰਮੀਆਂ ਦੇ ਟੂਰ ਦੀ ਸ਼ੁਰੂਆਤ। ਸੋ ਅੱਜ ਮੈਂ ਤੁਹਾਨੂੰ ਲੈ ਕੇ ਜਾ ਰਿਹਾ ਜੀ ਸਾਈਪਰਸ। ਸਾਈਪਰਸ ਦਾ ਟੂਰ ਕੱਢਣ ਜਾ ਰਹੇ ਹਾਂ, ਤੁਹਾਨੂੰ ਘੁਮਾਵਾਂਗਾ ਉੱਥੇ ਦੇ ਕੁਛ ਸ਼ਹਿਰ, ਉੱਥੇ ਕੁਛ ਬੀਚ। ਸੋ ਜੁੜੇ ਰਹੋ ਮੇਰੇ ਨਾਲ। ਹੁਣ ਆਪਾਂ ਬੈਠੇ ਹਾਂ ਜੀ ਇਸ ਵਕਤ ਏਅਰਪੋਰਟ 'ਤੇ, ਬੋਰਡਿੰਗ ਹੋ ਚੁੱਕਿਆ ਅਤੇ ਲਾਉਂਜ ਦੇ ਵਿੱਚ ਬੈ- ਇੱਥੇ ਵੇਟਿੰਗ ਏਰੀਆ ਦੇ ਵਿੱਚ ਬੈਠਾ ਮੈਂ, ਹਜੇ ਗੇਟ ਨੰਬਰ ਨਹੀਂ ਆਇਆ। ਸੋ ਇੱਥੇ ਬੈਠਾ ਤੁਹਾਨੂੰ ਦਿਖਾਉਂਦਾ ਏਅਰਪੋਰਟ ਦੀਆਂ ਰੌਣਕਾਂ ਅਤੇ ਮੇਰੇ ਨਾਲ ਜੁੜੇ ਰਹੋ। ਫਿਰ ਆਪਾਂ ਚੱਲਦੇ ਹਾਂ ਜੀ ਸਾਈਪਰਸ। ਏਅਰਪੋਰਟ 'ਤੇ ਰੌਣਕਾਂ ਐਜ਼ ਯੂਜ਼ੁਅਲ, ਜਿੱਦਾਂ ਤੁਹਾਨੂੰ ਪਤਾ ਹੀ ਹੈ, ਏਅਰਪੋਰਟ 'ਤੇ ਹਰ ਲੋਕੀ ਕੋਈ ਜਾ ਰਿਹਾ, ਕੋਈ ਆ ਰਿਹਾ, ਸਾਰਾ ਕੁਛ ਕਾਹਲੀ ਦੇ ਵਿੱਚ ਹੈ। ਇਹਦੀ ਡਿਪਾਰਚਰ ਆ, ਸੋ ਇਸ ਇਸ ਜਗ੍ਹਾ ਤਾਂ ਸਾਰੇ ਜਾਣ ਵਾਲੇ ਹੀ ਆ ਤਕਰੀਬਨ, ਆਉਣ ਵਾਲਾ ਤਾਂ ਨਹੀਂ ਹੈਗਾ। ਅਤੇ ਆਪਣੀ ਆਪਣੀ ਫਲਾਈਟਾਂ ਦਾ ਇੰਤਜ਼ਾਰ ਕਰ ਰਹੇ ਆ, ਗੇਟ ਖੁੱਲ੍ਹਣ ਦਾ ਇੰਤਜ਼ਾਰ ਕਰ ਰਹੇ ਆ। ਡਿਊਟੀ ਫਰੀ ਏਰੀਏ 'ਚ ਬੈਠਾ ਮੈਂ ਇਸ ਵੇਲੇ। ਭਾਈ ਆਪਾਂ ਵੀ ਲੈ ਲਈਏ ਪਾਣੀ ਪੂਣੀ ਵੀ, ਰਾਇਨਏਅਰ ਦੇ ਵਿੱਚ ਤਾਂ ਕਹਿੰਦੇ ਪਾਣੀ ਵੀ ਨਹੀਂ ਮਿਲਦਾ ਹੈਗਾ। ਸੋ ਪਾਣੀ ਦੀ ਇੱਕ ਬੋਟਲ ਲੈ ਹੀ ਲਵਾਂ। ਇੱਕ ਤਾਂ ਮੇਰੇ ਕੋਲ ਇੱਕ ਬੋਟਲ ਪਾਣੀ ਦੀ ਲੈਣੀ ਹੈ, ਠੀਕ ਹੈ। ਹੋਰ ਕਿਆ ਲੈਣਾ?
I've just come from holiday and I'm just picking up a few things and go on our trainer.
ਪਾਣੀ ਪਾਣੀ ਪਾਣੀ, ਤਾਰਾਂ ਸ਼ਾਰਾਂ ਪਈਆਂ ਨੇ। Chocolate. Uh, there's your basket here. Chocolate, no chocolate. ਆ ਲੈ ਲਓ, ਪ੍ਰੋਟੀਨ ਜਿਹਾ ਲੈ ਲੈਂਦੇ ਆ ਕੋਈ। Go different way. Start. Scan your first. Yeah. ਇਹਦਾ ਸੱਤ ਸੌ ਆਇਆ ਨਾ। Okay, seven twenty-seven, no bags. Seven twenty-seven.
Card, select card,
Please remember your card and thank you for shopping with us.
price.
Please remember your card and thank you for shopping with us.
Thank you.
Please remember your card and thank you for shopping with us.
Oh, sorry.
Please remember your card and thank you for shopping with us. And thank you for shopping with us.
Self service ਕਰਤਾ ਸਾਰਾ ਕੁਝ।
Do you wish to continue?
ਉਹ ਹਜੇ ਟਾਈਮ ਆ ਸਾਡੀ ਫਲਾਈਟ ਨੂੰ, ਇਸ ਕਰਕੇ ਥੋੜ੍ਹਾ ਜਿਹਾ ਇੰਤਜ਼ਾਰ ਉਰੇ ਬੈਠ ਕੇ ਕਰਦੇ ਹਾਂ। ਪਾਣੀ ਦੀ ਬੋਤਲ ਵੀ ਇੱਕ ਥ੍ਰੀ ਨਾਈਨਟੀਨ ਦੀ, ਤਿੰਨ ਸੌ ਉੱਨੀ ਰੁਪਈਏ ਦੀ ਹੋ ਗਈ ਇੰਡੀਆ ਦੇ ਦੀ। ਥ੍ਰੀ ਨਾਈਨਟੀ ਦੀ ਏਅਰਪੋਰਟ ਇਹ ਹੈਗੀ ਆ ਸਾਢੇ ਸੱਤ ਸੌ ਐਮ ਐਲ, ਤੇ ਟੂ ਸੈਵਨਟੀ ਨਾਈਨ ਦੀ ਇੱਕ ਚੋਕੋ ਜਿਹੜੀ ਉਹ ਪ੍ਰੋਟੀਨ 'ਚ ਹੈਗੀ। ਏਅਰਪੋਰਟ ਤੇ ਤਾਂ ਮਹਿੰਗਾ ਹੀ ਹੁੰਦਾ, ਡਬਲ ਤੇ ਵੀ ਟ੍ਰਿਪਲ ਰੇਟ ਹੁੰਦਾ ਇੱਥੇ। ਹਜੇ ਗੇਟ ਸਟਾਰਟ ਹੀ ਨਹੀਂ ਹੋਇਆ, ਗੇਟ ਨੰਬਰ ਹਜੇ ਕੋਈ ਇਸ਼ੂ ਨਹੀਂ ਹੋਇਆ ਹੈਗਾ, ਕੋਈ ਸ਼ੋਅ ਨਹੀਂ ਹੋ ਰਿਹਾ ਹਜੇ ਵੀ। ਦਸ ਮਿੰਟ ਪਏ ਆ ਜਦ ਤੱਕ ਆਪਾਂ। ਸੋ ਗੇਟ ਚੁਰੰਜਾ, ਫਿਫਟੀ ਫੋਰ ਸ਼ੋਅ ਹੋ ਰਿਹਾ ਵੀ ਫਿਫਟੀ ਫੋਰ ਜਾਂ ਗੇਟ ਓਪਨ ਫਿਫਟੀ ਫੋਰ, ਸੋ ਫਿਫਟੀ ਫੋਰ ਗੇਟ ਵੱਲ ਜਾਇਆ ਜਾਵੇ ਹੁਣ। ਚੱਲ ਬਈ ਮਿੱਤਰਾ, ਗੇਟ ਨੰਬਰ ਫਿਫਟੀ ਫੋਰ ਇੱਧਰ ਹੈ ਆ, ਫੋਰਟੀ ਟੂ ਸਿਕਸਟੀ ਏਟ। ਸੋ ਆਪਾਂ ਚੱਲੇ ਆ ਜੀ ਹੁਣ ਗੇਟ ਨੰਬਰ ਫਿਫਟੀ ਫੋਰ ਵੱਲ। ਆਹ ਇਹ ਲੱਗ ਗਈ ਆ ਫਿਫਟੀ ਫੋਰ ਤਾਂ, ਤੇ ਚੱਲਦਾ ਹੀ ਫਿਫਟੀ ਫਾਈਵ, ਤੇ ਉਹ ਤੋਂ ਬਾਅਦ ਤੋਂ ਪਿੱਛੇ ਫਿਫਟੀ ਫੋਰ ਹੋ ਗਿਆ। ਇੱਧਰ ਜਹਾਜ਼ ਖੜੇ ਹੋਣਾ, ਜਹਾਜ਼।
ਲਓ ਜੀ, ਏਅਰਪੋਰਟ ਦਾ ਨਜ਼ਾਰਾ। ਪਲੇਨ ਲੱਗੇ ਵੇ ਆਪਣੇ ਆਪਣੇ ਸਟੈਂਡ ਤੇ। ਗੁੱਡ ਆ ਨਾ। ਮੌਸਮ ਤਾਂ ਬਹੁਤ ਵਧੀਆ। ਯੂਕੇ ਦੇ ਵਿੱਚ ਵੀ ਗਰਮੀ ਥੋੜ੍ਹੀ ਹੋ ਗਈ, ਉਨੀ ਨਹੀਂ ਹੋਈ ਜਿੰਨੀ ਯੂਰਪ ਦੇ ਵਿੱਚ ਹੋਈ ਵੀ ਆ, ਬਟ ਫਿਰ ਵੀ ਕਾਫੀ ਸਾਰੀ ਗਰਮੀ ਹੈਗੀ ਅੱਜ। ਪਿਛਲੇ ਕੁਛ ਦਿਨਾਂ ਤੋਂ ਹੀ ਗਰਮੀ ਪੈਣ ਲੱਗੀ ਆ। ਦੋ ਕੁ ਵੀਕ ਪਹਿਲਾਂ ਤਾਂ ਚੰਗੀ ਗਰਮੀ ਹੋ ਗਈ ਸੀ, ਆ ਪਿਛਲਾ ਵੀਕ ਫੇਰ ਥੋੜ੍ਹੀ ਜਿਹੀ ਠੰਡ ਹੋ ਗਈ ਸੀ, ਮਤਲਬ ਕਿ ਬਾਰਿਸ਼ਾਂ ਹੋਣ ਲੱਗ ਗਈਆਂ। ਜਦੋਂ ਬਾਰਿਸ਼ਾਂ ਹੋਣ ਲੱਗ ਜਾਣੀ ਫਿਰ ਠੰਡ ਹੋ ਹੀ ਜਾਂਦੀ ਹੈ। ਪਲੇਨ ਤਿਆਰ ਹੋ ਰਿਹਾ ਫਲਾਈ ਕਰਨ ਵਾਸਤੇ ਬਈ, ਟੇਕ ਆਫ ਕਰਨ ਵਾਸਤੇ ਰੈਡੀ ਆ ਪਲੇਨ। ਗੇਟ ਨੰਬਰ ਫਿਫਟੀ ਫੋਰ ਆ ਗਿਆ ਜੀ, ਗੇਟ ਓਪਨ। ਪਾਫੋਸ ਅਜੇ ਖੁੱਲਿਆ ਨਹੀਂ ਹੈਗਾ। ਬਾਕੀ ਲੋਕੀ ਬੈਠੇ ਆ ਸਭ, ਇਹ ਸਾਈਪਰਸ ਜਾਣੇ ਵਾਲੇ ਹੀ ਲੋਕ ਆ। ਪੂਰਾ ਰਸ਼ ਹੋ ਗਿਆ ਹੁਣ ਤਾਂ, ਅਜੇ ਖੁੱਲ੍ਹਣਾ ਇਹਦਾ ਟਾਈਮ। ਬੋਰਡਿੰਗ ਸਟਾਰਟ ਹੋ ਗਿਆ, ਲਾਈਨ ਲੱਗ ਗਈ। ਰਾਇਨਏਅਰ ਖੜਾ ਸਾਡਾ। ਬੋਰਡਿੰਗ ਕਲੀਅਰ ਹੋ ਗਿਆ ਤੇ ਹੁਣ ਆਪਾਂ ਜਾ ਰਹੇ ਹਾਂ ਜੀ ਆਪਣੇ ਪਲੇਨ ਵਾਲੀ ਤਰਫ। ਇੱਧਰ ਵੀ ਰਸ਼ ਲੱਗਦਾ ਮੈਨੂੰ। ਲਓ ਜੀ, ਸਾਹਮਣੇ ਜਹਾਜ਼ ਖੜਾ ਰਾਇਨਏਅਰ, ਚੈੱਕ ਕਰੋ ਜਰਾ। ਧੁੱਪ ਬਹੁਤ ਸੋਹਣੀ ਆ, ਨਾਈਸ ਵੈਦਰ, ਤੇ ਪਲੇਨ ਆਪਣਾ ਬਿਲਕੁਲ ਕੋਲ ਖੜਾ। ਫਰੰਟ ਆਪਣੀ ਸੀਟ ਨੰਬਰ ਆ ਨੌਂ, ਸੋ ਆਪਾਂ ਨੇ ਅਗਲੇ ਪਾਸੇ ਨੂੰ ਜਾਣਾ। ਗਰਮੀ ਬਹੁਤ ਆ, ਤੁਸੀਂ ਦੇਖ ਹੀ ਰਹੇ ਆ। ਚੜ੍ਹ ਜਾ ਚੜਾਈਆਂ ਭਗਤਾ, ਜੈ ਹੋ।
Am I right to put the small one in here?
Gentlemen, welcome on board this Ryanair flight take you to Paphos. Paphos is our destination, but please let yourself away from the crew. Now flying the Boeing seven three seven eight two hundred series aircraft.
nine C,
Respect please the cabin as quick as possible and ensure you take your allocated seat.
where nine C?
Your seat's been allocated due to compliance with strict weight and balance rules.
ਉਹ ਇਹ ਨੰਬਰ ਨੌਂ ਸੀ। ਸਮਾਨ ਆਪਾਂ ਨੇ ਰੱਖਤਾ ਤੇ ਬੈਗ ਲੈਣਾ ਥੱਲੇ। ਉਹ ਬ్రో, ਲੋਕੀ ਆ ਰਹੇ ਆ। ਰਾਇਨਏਅਰ ਖਾਣ ਨੂੰ ਪੀਣ ਨੂੰ ਕੁਛ ਨਹੀਂ ਦਿੰਦੀ, ਕਿਉਂਕਿ ਵਿੱਚ ਟਿਕਟ ਦੇ ਕੁਛ ਵੀ ਇਨਕਲੂਡ ਨਹੀਂ ਹੁੰਦਾ, ਬਟ ਤੁਸੀਂ ਲੈਣਾ ਚਾਹੋ ਤਾਂ ਲੈ ਸਕਦੇ ਆ। ਹੁਣ ਇਹਨਾਂ ਨੇ ਔਨਲਾਈਨ ਹੀ ਕਰਤਾ, ਮਤਲਬ ਔਨਲਾਈਨ ਕਿ ਤੁਹਾਡੀ ਐਪ ਦੇ ਉੱਪਰ ਹੀ ਕਰਤਾ, ਫੋਨ ਦੇ ਉੱਪਰ। ਤੁਸੀਂ ਜਦੋਂ ਸੀਟ 'ਤੇ ਆ ਕੇ ਬਹਿੰਦੇ ਆ ਅਤੇ ਤੁਸੀਂ ਫੋਨ 'ਤੇ ਦੇਖ ਕੇ ਔਨਲਾਈਨ ਉਹਨਾਂ ਨੂੰ ਔਡਰ ਕਰ ਸਕਦੇ ਆ ਤੁਸੀਂ ਕੁਛ ਵੀ ਖਾਣਾ ਜੋ ਵੀ ਹੈ ਨਾ। ਅਤੇ ਖਾਣਾ ਪੀਣਾ ਸਾਰਾ ਕੁਛ ਇਹਦੇ ਵਿੱਚ ਆ, ਅਲਕੋਹਲ ਆ, ਨੋਨ ਅਲਕੋਹਲਿਕ ਆ, ਸਨੈਕਸ ਆ, ਹਰ ਤਰ੍ਹਾਂ ਦੀ ਚੀਜ਼ ਜਿਹੜੀ ਵੀ ਤੁਸੀਂ ਕਰਦੇ ਆ। ਪ੍ਰਾਈਜ਼ ਲਿਖਿਆ ਵਾ ਉੱਪਰ ਕਿਹੜੀ ਚੀਜ਼ ਕਿੰਨੇ ਦੀ ਆ ਅਤੇ ਉਹ ਤੁਸੀਂ ਔਡਰ ਕਰ ਸਕਦੇ ਆ। ਅਲਕੋਹਲਿਕ ਆ ਗਈਆਂ ਜਿਹੜੀਆਂ ਚੀਜ਼ਾਂ ਅਤੇ ਛੇ ਛੇ ਸੱਤ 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 ਪਾਊਂਡ ਦੀ ਡਰਿੰਕ ਆ ਇੱਕ ਫਿਫਟੀ ਐਮ ਐਲ ਦੀ, ਠੀਕ ਆ। ਅਤੇ ਨੈਚੁਰਲੀ ਮਹਿੰਗਾ ਤਾਂ ਹੋਣਾ ਹੀ ਹੈ ਕਿ ਪਲੇਨ ਦੇ ਵਿੱਚ, ਉਹ ਵੀ ਰਾਇਨਏਅਰ 'ਚ। ਸੋ ਆਪਾਂ ਇੱਕ ਸਤੀਲਾ ਮੰਗਵਾ ਲੈਂਦੇ ਹਾਂ ਜੀ, ਇੱਕ ਬੀਅਰ, ਇਹ ਵੀ ਛੇ ਸੱਤ ਪਾਊਂਡ ਦੀ ਆ। ਚਲੋ, ਕਿਉਂਕਿ ਇਹਦੇ ਵਿੱਚ ਕੁਛ ਵੀ ਇਨਕਲੂਡ ਨਹੀਂ, ਬਾਕੀ ਕੁਛ ਹੋਰ ਵੀ ਖਾਣਾ ਉਹ ਤਾਂ ਬਾਅਦ 'ਚ ਦੇਖੀ ਜਾਊਗੀ। ਯਾਨੀ ਇੱਥੋਂ ਆਪਾਂ, ਮੇਰਾ ਕ ਦਿਖਾਉਣ ਦਾ ਮਤਲਬ ਇਹ ਆ ਵੀ ਆਪਾਂ ਹੁਣ ਔਨਲਾਈਨ ਹੀ ਪਲੇਨ ਦੇ ਵਿੱਚ ਬੈਠ ਕੇ ਰਾਇਨਏਅਰ ਤੋਂ ਕੁਛ ਵੀ ਔਡਰ ਕਰ ਸਕਦੇ। ਠੀਕ ਆ ਜੀ, ਇਹ ਮਕਸਦ ਸੀਗਾ ਮੇਰਾ <laughs> ਦਿਖਾਉਣ ਦਾ। ਸਾਰੇ ਹਰ ਤਰ੍ਹਾਂ ਦੇ ਸੈਂਡਵਿਚ ਵਗੈਰਾ ਵੀ ਇੱਥੇ ਅਵੇਲੇਬਲ।
Have your complete attention as we demonstrate the safety features. Strap around your waist, clip at the front and secure as shown. To inflate the life jacket, pull down sharply on the red toggle.
Flight take off ਹੋ ਗਈ ਅਤੇ ਮੈਨੂੰ ਮੇਰਾ ਔਡਰ ਜਿਹੜੀ ਮੈਂ ਬੀਅਰ ਮੰਗਵਾਈ ਸੀ ਦੇ ਗਏ ਅਤੇ ਔਨਲਾਈਨ ਪੇਮੈਂਟ ਕਰਤੀ ਆਪਾਂ ਨੇ।
No, one thing.
ਲੋ ਜੀ, ਪਹੁੰਚ ਗਏ ਆ ਸਾਈਪਰਸ ਦੀ ਧਰਤੀ ਤੇ। ਜੈ ਹੋ। ਪਲੇਨ ਲੈਂਡ ਕਰ ਗਏ ਆ ਜੀ ਅਸੀਂ। ਇਹ ਸਾਈਪਰਸ ਦਾ ਸਭ ਟੂਰਿਸਟ ਉਤਰ ਰਹੇ ਆ। ਅਸੀਂ ਇਸ ਪਲੇਨ 'ਚ ਸੀਗੇ।
ਦੋ ਘੰਟੇ ਦਾ ਫਰਕ ਆ ਇੰਗਲੈਂਡ ਤੋਂ ਸਾਈਪਰਸ ਦਾ। ਇੱਥੇ ਸਾਢੇ ਨੌ ਹੋਏ ਆ, ਇੰਗਲੈਂਡ 'ਚ ਹਜੇ ਸਾਢੇ ਸੱਤ ਹੋਏ ਆ। ਹਨੇਰਾ ਹੋ ਗਿਆ ਪਹੁੰਚਦੇ ਹੀ। ਇਸ ਤਰਫ ਨੂੰ ਜਾਣਾ, ਉਹ ਬੜੇ ਜਹਾਜ਼ 'ਚ ਆਇਆ ਏਅਰਪੋਰਟ। ਹੁਣ ਪਾਸਪੋਰਟ ਚੈੱਕ, ਫਿਰ ਉਹ ਤੋਂ ਬਾਅਦ ਦੇਖਦੇ ਹਾਂ ਟੈਕਸੀ ਵਗੈਰਾ ਕਰਾਂਗੇ ਕੁਛ, ਬੱਸ ਜਾਣਾ ਜਾਂ ਟੈਕਸੀ ਜਾਣਾ, ਕਿਉਂਕਿ ਸ਼ਹਿਰ ਇੱਥੋਂ ਅੱਧਾ ਪੌਣੇ ਘੰਟੇ ਦੀ ਦੂਰੀ ਤੇ ਹੈ। ਪਾਫੋਸ ਸ਼ਹਿਰ ਆ ਇਹ, ਪਾਫੋ। ਜਹਾਜ਼ ਖੜ੍ਹੇ ਆ, ਜਹਾਜ਼। ਏਅਰਪੋਰਟ ਦੇ ਬਾਹਰ ਦਾ ਨਜ਼ਾਰਾ। ਪੈਦਲ ਹੀ ਲਿਆਏ, ਕੋਈ ਬੱਸ ਬੁੱਸ ਨਹੀਂ ਲਿਆਂਦੀ ਇਹਨਾਂ ਨੇ। ਚਲੋ ਮਿੱਤਰੋ ਅੰਦਰ। ਤੇ ਹੁਣ ਬਾਇਓਮੈਟ੍ਰਿਕ ਪਾਸਪੋਰਟ ਚੈੱਕ ਹੋਣਾ। ਯੂਰਪੀਅਨ ਨੈਸ਼ਨਲ ਇੱਕ ਪਾਸੇ ਤੇ ਬਾਕੀ ਟੂਰਿਸਟ ਇੱਕ ਪਾਸੇ, ਤੇ ਲਿਖ ਕੇ ਵੀ ਲਾਇਆ ਵਾ। ਲਓ ਜੀ, ਦੋ ਮਿੰਟ ਲੱਗੇ ਆ, ਹੱਥ ਰੱਖਿਆ ਸਿਰਫ ਉੱਤੇ, ਪਾਸਪੋਰਟ ਰੱਖਿਆ, ਪਾਸਪੋਰਟ ਸਕੈਨ ਹੋਇਆ। ਪਹਿਲੀ ਵਾਰ ਮੈਂ ਉਲਟਾ ਪਾਸਪੋਰਟ ਰੱਖਤਾ, ਉਹ ਕਹਿੰਦਾ ਦੁਬਾਰਾ ਦੂਜੀ ਸਾਈਡ ਨੂੰ ਕਰਕੇ ਰੱਖੋ, ਦੂਜੀ ਸਾਈਡ ਨੂੰ ਕਰਕੇ ਰੱਖਿਆ ਤੇ ਬਸ ਮੈਂ ਕਹਿੰਦਾ ਦੋ ਮਿੰਟ ਵੀ ਨਹੀਂ ਲੱਗੇ ਬਾਹਰ। ਤੇ ਇੱਥੇ ਡਿਊਟੀ ਫ੍ਰੀ ਸ਼ਾਪ ਆ ਗਿਆ ਤੇ ਹੋਰ ਸਮਾਨ ਆ, ਲੋਕੀ ਹਜੇ ਚੱਲ ਰਹੇ। ਹੁਣ ਦੇਖਦੇ ਹਾਂ ਆਪਾਂ ਬਾਹਰ ਜਾਣਾ ਕਿ ਕਿਆ ਕਰਨਾ, ਬੱਸ ਲਈਏ ਕਿ ਟੈਕਸੀ ਕਰੀਏ। ਏ ਟੀ ਐਮ ਕਾਰਡ ਲੱਗਿਆ ਵਾ, ਏ ਟੀ ਐਮ ਲੱਗਿਆ ਵਾ, ਥੋੜ੍ਹੇ ਜਿਹੇ ਪੈਸੇ ਹੀ ਕਢਵਾ ਲਈਏ ਕਿਉਂਕਿ ਇੱਥੇ ਯੂਰੋ ਚੱਲਦੇ ਆ ਤੇ ਆਪਣੇ ਕੋਲ ਹੈਗਾ ਪਾਉਂਡ। ਮੈਂ ਸਿੱਧਾ ਏ ਟੀ ਐਮ 'ਚ ਪੈਸਾ ਕਢਾ ਲਵਾਂ, ਪਰ ਮੇਰਾ ਬੈਂਕੋਮਾਟ ਚੱਲਿਆ ਹੀ ਨਹੀਂ ਉੱਥੇ। ਕਹਿੰਦਾ ਤੇਰਾ ਵੈਲਿਡ ਨਹੀਂ ਹੈਗਾ, ਇਸ ਇਸ ਏ ਟੀ ਐਮ ਮਸ਼ੀਨ 'ਤੇ ਇਹ ਕਾਰਡ ਵੈਲਿਡ ਨਹੀਂ ਆ। ਹੁਣ ਬਾਹਰ ਜਾ ਕੇ ਦੇਖਦਾ ਕੋਈ, ਕਿਉਂਕਿ ਮੇਰੇ ਕੋਲ ਸੌ ਕੁ ਯੂਰੋ ਹੀ ਆ। ਮੈਂ ਚਾਹੁੰਦਾ ਸੀ ਕਿ ਉੱਥੇ ਜਾ ਕੇ ਕਢਾਊਂਗਾ, ਚੇਂਜ ਤਾਂ ਕਰਾਉਣੇ ਹੀ ਪੈਣੇ ਆ ਨਾ। ਇੱਥੇ ਵੀ ਹੈਗਾ ਇੱਕ, ਇੱਥੇ ਚੇਂਜ ਕਰਕੇ ਦੇਖਦੇ ਜੇ ਚੱਲ ਜਾਵੇ। ਲਓ ਵੀ, ਬੜੀ ਹੈਰਾਨੀ ਦੀ ਗੱਲ ਆ ਕਿ ਇਟਲੀ ਵਾਲਾ ਬੈਂਕੋਮਾਟ ਨਹੀਂ ਮੇਰਾ ਚੱਲਿਆ ਤੇ ਦੂਜਾ ਚੱਲ ਗਿਆ ਯੂਕੇ ਵਾਲਾ। ਤੇ ਵੈਸੇ ਤਾਂ ਉਰੇ ਸਾਰੇ ਕਹਿੰਦੇ ਕਾਰਡ ਚੱਲਦੇ ਆ, ਪਰ ਪਤਾ ਨਹੀਂ ਕਿਉਂ ਨਹੀਂ ਚੱਲੇ। ਹੁਣ ਮੈਂ ਦੋ ਸੌ ਰੁਪਇਆ ਕਢਾ ਲਿਆ, ਮੈਂ ਕਿਹਾ ਚਲੋ ਲੋੜ ਪੈਂਦੀ ਰਹਿਣੀ ਆ ਯੂਰੋ। ਲਓ ਜੀ, ਬੱਸ ਸਟੇਸ਼ਨ ਤੇ ਆ ਗਿਆ। ਮੈਂ ਸੋਚਤਾ ਇੱਕ ਵਾਰ ਪਹਿਲਾਂ ਬੱਸ ਦੀ ਟਰਾਈ ਕਰ ਲਈਏ, ਠੀਕ ਆ। ਜੇ ਨਹੀਂ ਬੱਸ ਹੋਊਗੀ ਫਿਰ ਆਪਾਂ ਟੈਕਸੀ ਕਰ ਲਾਂਗੇ, ਕਿਉਂਕਿ ਟੈਕਸੀ ਦਾ ਫਿਰ ਆਪਸ਼ਨ ਹੈਗਾ ਹੀ ਆ, ਕਿਉਂਕਿ ਕਰਨਾ ਚਾਹੀਦਾ, ਸਾਰੇ ਐਕਸਪੀਰੀਅੰਸ ਕਰਨੇ ਚਾਹੀਦੇ। ਇੱਧਰ ਨਹੀਂ ਹੈਗੀ। ਸੋ ਚਾਲੀ ਪਾਉਂਡ ਦੇ ਵਿੱਚ ਹੋ ਗਿਆ। ਕਹਿੰਦਾ ਪਹਿਲਾਂ ਕਹਿੰਦਾ ਸੱਠ ਪਾਉਂਡ ਲਾਉਂਗਾ ਉਹ। ਮੈਂ ਕਿਹਾ ਤੇਰਾ ਦਿਮਾਗ ਖਰਾਬ ਆ, ਜਿਹੜੀ ਐਪ ਆ ਉਹ ਤਾਂ ਚਾਲੀ ਪੰਤਾਲੀ ਦਿਖਾ ਰਹੀ ਆ। ਫਿਰ ਕਹਿੰਦਾ ਪੰਤਾਲੀ ਦੇ ਦੀ। ਮੈਂ ਕਿਹਾ ਨਾ। ਫਿਰ ਹੁਣ ਚਾਲੀ ਦੇ ਵਿੱਚ ਕਹਿੰਦਾ ਤੈਨੂੰ ਛੱਡ ਦਿੰਦਾ। ਮੈਂ ਕਿਹਾ ਕਿਉਂਕਿ ਬੱਸ ਇੱਥੇ ਤੇ ਲੇਟ ਆ, ਵੀਹ ਮਿੰਟ ਤੱਕ ਹਜੇ ਬੱਸ ਆ। ਫਿਰ ਉਹ ਤੋਂ ਬਾਅਦ ਫੇਰ ਚੇਂਜ ਕਰਨੀ ਆ, ਫਿਰ ਉਹ ਤੋਂ ਬਾਅਦ ਰਾਤ ਨੂੰ ਪਤਾ ਨਹੀਂ, ਕਿਉਂਕਿ ਮੈਂ ਨਵੇਂ ਸ਼ਹਿਰ 'ਚ ਜਾਣਾ, ਕਿੱਦਾਂ ਲੱਭਾਂ ਕਿ ਨਹੀਂ ਲੱਭ। ਇਸ ਕਰਕੇ ਚਾਲੀ ਯੂਰੋ ਦੇਣੇ ਠੀਕ। ਘਰ ਦੇ ਮੂਹਰੇ ਤਾਂ ਉਤਾਰ ਕੇ ਆਊਗਾ, ਹੋਟਲ ਦੇ ਮੂਹਰੇ। ਤੇ ਜਾ ਰਹੇ ਆ ਭਗਤ ਜੀ। ਕਹਿੰਦਾ ਆ ਜਾ, ਉੱਥੇ ਟੈਕਸੀ ਖੜੀ ਆ। ਕਹਿੰਦਾ ਇੱਥੇ ਖੜ, ਮੈਂ ਟੈਕਸੀ ਲੈ ਕੇ ਆਉਣਾ ਸਾਹਮਣੇ ਤੇ। ਠੰਡ ਨਹੀਂ ਹੈਗੀ ਵੈਸੇ, ਮੌਸਮ ਵਧੀਆ ਉਰੇ। ਮੈਂ ਤਾਂ ਜੈਕਟ ਦੇਖ, ਜੈਕਟ ਜੂਕਟ ਨਾਲ ਚੱਕੀ ਫਿਰਦਾ ਤਾਂ ਮੈਂ ਕਿਹਾ ਚੱਲ ਸ਼ਾਮ ਨੂੰ ਕਹਿੰਦੇ ਠੰਡ ਹੋ ਜਾਂਦੀ ਆ। ਏਅਰਪੋਰਟ ਦਾ ਨਜ਼ਾਰਾ ਬਾਹਰ ਦਾ। ਟੈਕਸੀ ਲੈਣ ਗਿਆ ਭਾਊ, ਟੈਕਸੀ ਬੈਠ ਗਿਆ, ਏਅਰਪੋਰਟ ਤੋਂ ਚੱਲਿਆ। ਪੈਰੀ ਅਪਾਰਟਮੈਂਟ ਹੌਲੀਡੇ ਕਿਆ ਉਹਦੇ 'ਚ ਜਾਣਾ। ਮੇਰੇ ਡਰਾਈਵਰ ਦਾ ਨਾਮ ਹੈਗਾ, ਕਿਆ ਨਾਮ ਦੱਸਿਆ ਤਾਂ ਇਹਨੇ, ਭੁੱਲ ਗਿਆ। Cornelius, right?
Yes.
Yeah, Cornelius ਹੈ ਇਸਕਾ ਨਾਮ। ਹੁਣ ਤਾਂ ਹਨੇਰਾ ਹੋ ਗਿਆ, ਬਾਕੀ ਸ਼ਹਿਰ 'ਚ ਸਵੇਰੇ ਤੁਹਾਨੂੰ। ਹੁਣ ਚੱਲਦੇ ਅਪਾਰਟਮੈਂਟ, ਤੁਹਾਨੂੰ ਅਪਾਰਟਮੈਂਟ ਦਿਖਾਉਣਾ ਕਿੱਥੇ ਕਿੱਥੇ ਹੈ।
My friend is close. Uh,
ਸੋ ਪਹੁੰਚ ਤਾਂ ਗਿਆ ਮੈਂ ਤੇ ਪਾਰੀ ਹੌਲੀਡੇ ਇਹ ਬੰਦ ਆ ਹੁਣ। ਲਿਖਿਆ ਵਾ ਤਾਂ ਸੀਗਾ ਤੇ ਡੋਰ ਬੰਦ ਆ, ਡੋਰ ਤਾਂ ਬੰਦ ਆ। ਹੁਣ ਦੇਖਣਾ ਕਿਆ ਕਰਨਾ। ਹਾਂ, ਲਿਖਿਆ ਵਾ ਗਲਾਸ ਡੋਰ ਖੁੱਲ੍ਹਾ ਹੈ ਵੀ ਚਾਬੀ ਅੰਦਰ ਲੱਗੀ ਵੀ ਆ, ਸਾਈਡ ਪਰ ਗਲਾਸ ਡੋਰ ਆ। ਵੜ ਲਈ। ਲੈ ਵੀ ਆ ਪੂਰਾ ਅਪਾਰਟਮੈਂਟ ਆ। ਸਾਈਡ ਮੈਂ ਡੋਰ ਲਾ ਦੇਵਾਂ ਪਹਿਲਾਂ। ਲਓ ਜੀ, ਆਹ ਵਾਲਾ ਰੂਮ ਆ, ਰੂਮ ਕਾ ਅਪਾਰਟਮੈਂਟ ਆ ਪੂਰਾ। ਕਿਚਨ ਆ, ਸੋਫਾ ਸੈੱਟ ਲੱਗਿਆ ਵਾ। ਵੈਰੀ ਗੁੱਡ, ਛਾ ਗਿਆ ਓਏ।
ਓ ਗੁੱਡ, ਵਾਸ਼ਰੂਮ ਵੀ ਆ ਤੇ ਇੱਧਰ ਬੈੱਡਰੂਮ ਹੈ। ਵਾਹ ਬਈ ਵਾਹ। ਓ ਟੈਲੀਵਿਜ਼ਨ ਇਹ ਲੱਗਿਆ ਵਾ। Good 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 good. ਅਰੇ ਏਅਰ ਕੰਡੀਸ਼ਨ, ਪੂਰਾ ਅਪਾਰਟਮੈਂਟ ਹੈ ਜੀ, ਰੂਮ ਨਹੀਂ ਹੈਗਾ, ਹੋਟਲ ਦਾ ਰੂਮ ਨਹੀਂ ਹੈਗਾ ਪੂਰਾ ਇੱਕ। ਇਹ ਮੈਂ ਏਅਰ ਬੀ ਐਨ ਬੀ ਤੋਂ ਲਿਆ। ਇਹ ਹੌਲੀਡੇ ਵਗੈਰਾ ਕਿਹੜਾ ਕਹਿੰਦੇ, ਬੁਕਿੰਗ ਡਾਟ ਕਾਮ ਤੇ ਨਹੀਂ ਮੈਂ ਬੁੱਕ ਕਰਿਆ, ਇਹ ਮੈਂ ਇਸ ਵਾਰ ਏਅਰ ਬੀ ਐਨ ਬੀ ਤੋਂ ਲਿਆ। ਤੇ ਵੀ ਇੱਕ ਮਿੰਟ, ਮੈਂ ਡੋਰ ਲਾ ਦਵਾਂ ਤੇ ਉਹ ਪਰਦਾ ਪੁਰਦਾ ਲਾ ਲਓ ਬਈ। ਹਾਂ ਬਈ, ਅੱਛਾ, ਅੰਦਰ ਤੇ ਖੁੱਲਦਾ ਡੋਰ, ਬਾਹਰ ਤੇ ਨਹੀਂ ਖੁੱਲਦਾ। ਠੀਕ ਹੈ, ਹੁਣ ਮੈਂ ਲੌਕ ਲੂਕ ਲਾ ਦੇਵਾਂ, ਫਿਰ ਬਾਅਦ ਚ ਖਾਣ ਪੀਣ ਦਾ ਦੇਖਦੇ ਹਾਂ। ਚਾਬੀ ਉਹਨਾਂ ਨੇ ਕਿਹਾ ਤਾਂ ਅੰਦਰ ਰੱਖੀ ਵੀ ਆ, ਅੰਦਰ ਰੱਖੀ ਵੀ ਆ। ਹੁਣ ਮੈਂ ਜਦ ਜਾਊਂਗਾ ਆਪਣਾ ਬੰਦ ਕਰ ਸਕਦਾ। ਸੋ ਮੈਂ ਦੱਸ ਰਿਹਾ ਸੀਗਾ, ਮੈਂ ਇਹ ਲਿਆ ਜੀ ਏਅਰ ਬੀ ਐਨ ਬੀ ਤੋਂ ਤੇ ਪੂਰਾ ਅਪਾਰਟਮੈਂਟ ਆ। ਵੈਸੇ ਦੋ ਬੰਦੇ ਜਾਂ ਤਿੰਨ ਬੰਦੇ ਵੀ ਰਹਿ ਸਕਦੇ ਆ ਇਹਦੇ ਵਿੱਚ, ਕਿਉਂਕਿ ਸੋਫਾ ਲੱਗਿਆ ਵਾ, ਕਿਚਨ ਹੈਗੀ ਆ, ਬੰਦਾ ਕੋਈ ਖਾਣਾ ਖਾਣਾ ਵਗੈਰਾ ਬਣਾਉਣਾ ਚਾਹੁੰਦਾ ਉਹ ਵੀ ਖ- ਬਣਾ ਸਕਦਾ। ਫਰਿੱਜ 'ਚ ਪਾਣੀ ਦੀ ਬੋਤਲ ਲੱਗੀ ਵੀ ਆ ਇੱਕ। ਬਾਕੀ ਆਪਣਾ ਲਿਆਓ, ਮਾਈਕਰੋ ਓਵਨ ਆ, ਵਾਸ਼ਿੰਗ ਮਸ਼ੀਨ ਆ, ਡਾਈਨਿੰਗ ਟੇਬਲ ਲੱਗਿਆ ਵਾ, ਠੀਕ ਆ। ਤੇ ਬੈੱਡਰੂਮ ਆ, ਐਕਸਟਰਾ ਬੈੱਡ ਵੀ ਦੇ ਦਿੰਨੇ ਆ। ਵਧੀਆ ਯਾਰ, ਵਧੀਆ ਜੁਗਾੜ ਆ। ਤੇ ਮੈਂ ਹੁਣ ਤੁਹਾਨੂੰ ਅਹ, ਖਰਚਾ ਦੱਸ ਦਿੰਦਾ ਮੇਰਾ ਇੱਥੇ ਤੱਕ ਦਾ, ਹੁਣ ਤੱਕ ਦਾ ਕਿਆ ਹੋਇਆ। ਅਹ, ਕਈ ਵਾਰ ਕਿਸੇ ਨੇ ਆਉਣਾ ਹੁੰਦਾ ਤਾਂ ਉਹਦੇ ਲਈ ਅਹ, ਆਸਾਨੀ ਹੋ ਜਾਂਦੀ। ਸੋ BIRMINGHAM TO PAPHOS, ਇਹ ਪਾਫੋਸ ਸ਼ਹਿਰ ਪੈਂਦਾ ਸਾਈਪਰਸ ਦਾ, ਤੇ ਮੈਨੂੰ ਟਿਕਟ ਵੀ ਕੋਈ ਮਹਿੰਗੀ ਨਹੀਂ ਮਿਲੀ, ਇੱਕ ਸੌ ਤੀਹ ਇੱਕ ਸੌ ਤੀਹ ਪਾਉਂਡ ਦੀ ਮੈਨੂੰ ਟਿਕਟ ਮਿਲੀ ਆ ਰਿਟਰਨ, ਠੀਕ ਹੈ ਜੀ। ਤੇ ਦਸ ਕੁ ਪਾਉਂਡ ਮੇਰੇ ਐਕਸਟਰਾ ਜਿਹੜਾ ਪ੍ਰਾਇਓਰਟੀ ਲਿੱਤੀ ਹੈ ਤੇ ਇੱਕ ਸੀਟ ਸਿਲੈਕਸ਼ਨ ਕਰੀ ਸੀਗੀ, ਦਸ ਕੁ ਪਾਉਂਡ ਮੇਰੇ ਉਹਦੇ ਲੱਗੇ ਆ ਤੇ ਪੰਜ ਸੱਤ ਪਾਉਂਡ ਹੋਣੇ, ਡੇਢ ਸੌ ਪਾਉਂਡ ਲਾ ਲਓ, ਡੇਢ ਸੌ ਪਾਉਂਡ ਦੀ ਮੈਨੂੰ ਰਿਟਰਨ ਟਿਕਟ ਮਿਲੀ ਆ ਅ, ਇੱਕ ਵੀਕ ਦੀ BIRMINGHAM TO PAPHOS। ਤੇ ਇਹ ਵਾਲਾ ਜਿਹੜਾ ਮੈਨੂੰ ਮਿਲਿਆ ਅਪਾਰਟਮੈਂਟ, ਇਹ ਮੈਨੂੰ ਮਿਲਿਆ, ਇਹ ਮੈਂ ਤਿੰਨ ਰਾਤਾਂ ਵਾਸਤੇ ਲਿਆ, ਠੀਕ ਹੈ। ਤਿੰਨ ਰਾਤਾਂ ਵਾਸਤੇ ਮੈਨੂੰ ਮਿਲਿਆ ਇਹ, ਅ, ਇੱਕ ਮਿੰਟ ਮੈਂ ਦੇਖ ਕੇ ਦੱਸਦਾ। ਹਾਂਜੀ, ਤਿੰਨ ਰਾਤਾਂ ਲਈ ਮੈਨੂੰ ਮਿਲਿਆ ਇਹ ਇੱਕ ਸੌ ਸੋਲਾਂ ਪਾਉਂਡ, ਇੱਕ ਸੌ ਸੋਲਾਂ ਪਾਉਂਡ, ਇੱਕ ਸੌ ਸੋਲਾਂ ਪਾਉਂਡਾਂ 'ਚ ਤਿੰਨ ਨਾਈਟਾਂ, ਨਾਟ ਬੈਡ। ਪੂਰਾ ਅਪਾਰਟਮੈਂਟ ਆ ਤੇ ਅਮ, ਅਹ ਕਿੰਨੇ ਤੀਹ ਚਾਲੀ ਕੁ ਚਾਲੀ, ਹਾਂ, ਤੀਹ ਚਾਲੀ ਯੂਰੋ ਦੇ ਵਿੱਚ ਪਰ ਨਾਈਟ ਨੂੰ ਮੈਨੂੰ ਪੂਰਾ ਅਪਾਰਟਮੈਂਟ ਮਿਲਿਆ। ਤੇ ਹੁਣ ਇੱਥੇ ਮੈਂ ਦੇਖਦਾ, ਮੈਂ ਵਾਈਫਾਈ ਦਾ ਵੀ ਕਨੈਕਸ਼ਨ ਹੋਊਗਾ। ਟੀ ਵੀ ਇੱਕ ਇੱਧਰ ਵੀ ਲੱਗਿਆ ਵਾ, ਉਹ ਦੋ ਟੀ ਵੀ ਲੱਗੇ ਆ ਮਹਾਰਾਜ।
ਬਾਕੀ ਸਵੇਰੇ ਦੇਖੂਗੇ ਵੀ ਸ਼ਹਿਰ ਕਿਸ ਤਰ੍ਹਾਂ ਦਾ। ਫਿਲਹਾਲ ਇੱਥੇ ਤੱਕ ਦਾ ਯਾਨੀ ਇੱਕ ਸੌ ਸੋਲਾਂ ਪਾਉਂਡ ਦਾ ਮੈਨੂੰ ਤਿੰਨ ਦਿਨ ਵਾਸਤੇ ਮਿਲਿਆ। ਉਹ ਤੋਂ ਮੈਂ ਅੱਗੇ ਜਿੱਥੇ ਜਾਣਾ ਫਿਰ ਹੋਰ ਪਾਸੇ ਫਿਰ ਉੱਥੇ ਲਊਂਗਾ ਅਲੱਗ, ਇਸ ਕਰਕੇ ਮੈਂ ਤਿੰਨ ਦਿਨ ਵਾਸਤੇ ਹੀ ਲਿਆ ਫਿਲਹਾਲ, ਠੀਕ ਆ। ਅਤੇ ਇੱਕ ਸੌ ਮੈਂ ਦੱਸਿਆ ਸੀ ਇੱਕ ਸੌ ਤੀਹ ਚਾਲੀ ਦੀ ਟਿਕਟ ਆ, ਬਾਕੀ ਡੇਢ ਸੌ ਦੀ ਟਿਕਟ ਲਾਓ ਤੁਸੀਂ ਮੈਕਸੀਮਮ, ਡੇਢ ਸੌ ਦੀ ਮੈਨੂੰ ਟਿਕਟ ਮਿਲੀ ਆ ਅਤੇ ਇੱਕ ਸੌ ਸੋਲਾਂ ਫਿਲਹਾਲ ਮੇਰਾ ਆਹੀ ਖਰਚਾ ਹੋਇਆ। ਅਤੇ ਬਾਕੀ ਹੁਣ ਕੱਲ੍ਹ ਨੂੰ ਜਾਊਂਗੇ, ਘੁੰਮੂਗੇ, ਕੋਈ ਗੱਡੀ ਰੈਂਟ 'ਤੇ ਹਾਇਰ ਕਰਨੀ ਹੈ ਤਾਂ ਉਹਦੇ ਲੱਗਣਗੇ, ਘੁੰਮਣ ਫਿਰਨ ਦਾ ਜੋ ਵੀ ਖਰਚਾ ਹੋਊਗਾ ਮੈਂ ਤੁਹਾਨੂੰ ਦੱਸਦਾ ਰਹੂੰਗਾ। ਸੋ ਬਾਕੀ ਦਾ ਬਲੌਗ ਬਣਾਵਾਂਗੇ ਜੀ ਕੱਲ੍ਹ ਨੂੰ। ਫਿਲਹਾਲ ਇਹ ਬਲੌਗ ਮੈਂ ਇੱਥੇ ਤੱਕ ਦਾ ਹੀ ਆ, ਇਹ ਇੱਥੇ ਫਿਨਿਸ਼ ਕਰ ਰਿਹਾ। ਸੋ ਜੁੜੇ ਰਹੋ ਮੇਰੇ ਨਾਲ। ਅਗਰ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਤਾਂ ਪਲੀਜ਼ ਕਰ ਲਿਓ। ਅਗਰ ਵੀਡੀਓ ਇੰਨੀ ਕੁ ਪਸੰਦ ਆਈ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਕਰ ਦਿਓ। ਕੱਲ੍ਹ ਨੂੰ ਮਿਲਾਂਗੇ, ਕੱਲ੍ਹ ਨੂੰ ਸ਼ਹਿਰ ਘੁੰਮਾਂਗੇ, ਪਾਫੋਸ ਸ਼ਹਿਰ ਦਿਖਾਊਂਗਾ, ਬੀਚ ਦੇ ਕੰਢੇ 'ਤੇ ਬਣਿਆ ਵਾ ਇਹ ਕਹਿੰਦੇ, ਅਤੇ ਹੋਰ ਵੀ ਜੋ ਕੁਛ ਹੈ ਤੁਹਾਨੂੰ ਇਸ ਸ਼ਹਿਰ ਦੇ ਵਿੱਚ ਦਿਖਾਊਂਗਾ, ਕਿਉਂਕਿ ਫਿਲਹਾਲ ਮੈਨੂੰ ਵੀ ਕੁਛ ਨਹੀਂ ਦਿਖਿਆ, ਕਿਉਂਕਿ ਰਾਤ ਨੂੰ ਮੈਂ ਸਾਢੇ ਨੌ ਵਜੇ ਉਤਰਿਆ, ਦੋ ਘੰਟੇ ਦਾ ਫਰਕ ਆ ਇੰਗਲੈਂਡ ਤੋਂ ਟਾਈਮ ਦਾ। ਤੋ ਮੌਸਮ ਤਾਂ ਗਰਮੀ ਆ, ਇੰਨੀ ਕੋਈ ਖਾਸ ਠੰਡ ਨਹੀਂ ਹੈਗੀ, ਹੈ ਹੀ ਨਹੀਂ ਬਿਲਕੁਲ ਠੰਡ ਤਾਂ। ਬਾਕੀ ਸਵੇਰੇ ਦੇਖਦੇ ਹਾਂ ਕਿੱਦਾਂ ਦਾ ਹੋਊਗਾ। ਸੋ ਜੁੜੇ ਰਹੋ ਮੇਰੇ ਨਾਲ ਨੈਕਸਟ ਵਲੌਗ ਲਈ। ਤਬ ਤੱਕ ਸਤਿ ਸ੍ਰੀ ਅਕਾਲ, ਨਮਸਤੇ, ਰੱਬ ਰਾਖਾ।